ਸਿੰਘ ਸਾਹਿਬ, ਜਿੱਦਾਂ ਤੁਸੀਂ ਕਿਹਾ ਕਿ ਸ਼੍ਰੋਮਣੀ ਕਮੇਟੀ ਬਹੁਤ ਸਾਰੇ ਮਾਮਲੇ ਜਿਹੜੇ ਨੇ ਸਰਕਾਰਾਂ ਤੱਕ ਜਾਂ ਅਦਾਲਤਾਂ ਤੱਕ ਜਾਂ ਪੁਲਿਸ ਤੱਕ ਪਹੁੰਚਾ ਚੁੱਕੀ ਹੈ, ਅਜੇ ਤੱਕ ਕੋਈ ਇਨਸਾਫ ਨਹੀਂ ਮਿਲਿਆ। ਇਸ ਸਰੂਪਾਂ ਦੇ ਮਾਮਲੇ ਦੇ ਨਾਲ ਕੋਹਲੀ ਜਿਹੜੀ ਚਾਰਟਰਡ ਅਕਾਊਂਟੈਂਟ ਸੀ, ਉਹਦੇ ਕੋਲੋਂ ਦਸ ਕਰੋੜ ਰੁਪਇਆ ਲੈਣਾ ਸ਼੍ਰੋਮਣੀ ਕਮੇਟੀ ਨੇ ਕੀਤਾ ਸੀ ਕਿ ਅਕਾਲ ਤਖਤ ਸਾਹਿਬ ਦਾ ਆਦੇਸ਼ ਸੀ ਉਹਦੇ ਮੁਤਾਬਕ ਹੀ। ਉਹਦੇ ਵਿੱਚ ਸਰਕਾਰ ਕੋਈ ਸਹਿਯੋਗ ਨਹੀਂ ਕਰ ਰਹੀ, ਨਾ ਉਹਦਾ ਕੋਈ ਪਤਾ, ਨਾ ਕੋਈ ਪਤਾ, ਨਾ ਸਰਕਾਰਾਂ ਨਾ ਅਦਾਲਤਾਂ ਕੋਈ ਇਨਸਾਫ ਨਹੀਂ ਦੇਣ ਦੀ। ਉਲਟਾ ਜਿਹੜਾ ਇਹ ਕੇਸ ਨੂੰ ਅਹ ਬੇਅਦਬੀ ਦਾ, ਜਿੱਦਾਂ ਤੁਸੀਂ ਕਿਹਾ ਬੇਅਦਬੀ ਦਾ ਨਹੀਂ ਹੈਗਾ ਤੇ ਬੇਅਦਬੀ ਦਾ ਬਣਾਇਆ ਜਾ ਰਿਹਾ। ਉਹਦਾ ਸਰਕਾਰ ਨੂੰ ਚਾਹੀਦਾ ਨਹੀਂ ਸੀ ਉਹ ਜਿਹੜਾ ਦਸ ਕਰੋੜ ਰੁਪਇਆ ਕੋਹਲੀ ਕੋਲੋਂ ਲੈਣ ਵਾਲਾ, ਪਹਿਲਾਂ ਉਹ ਤੇ ਦਵਾ ਦਿੰਦੀ, ਜਿਹਨੂੰ ਅਜੇ ਪੰਜ ਸਾਲ ਹੋ ਗਏ ਨੇ ਲਟਕਦੇ ਨੂੰ।
ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਆਹ ਕੇਸ ਹੈਗਾ ਜਦੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਜੰਗਲਾ ਟੱਪ ਕੇ ਬੰਦਾ ਅੰਦਰ ਗਿਆ ਔਰ ਇਹਦੇ ਵਿੱਚ ਪਰਚਾ ਹੋਇਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਦੋਂ ਕਿਹਾ ਸੀ ਵੀ ਇਸ ਬੰਦੇ ਦੀ ਡੀਐਨਏ ਜਾਂਚ ਕਰਾਈ ਜਾਵੇ ਤਾਂ ਕਿ ਬੇਅਦਬੀਆਂ ਦੀ ਆਪਾਂ ਜੜ੍ਹ ਤੱਕ ਜਾਈਏ। ਆ ਪਰ ਨਾ ਤੇ ਕੋਈ ਡੀਐਨਏ ਕੀਤਾ ਗਿਆ, ਇਹ ਕੋਈ ਕੋਈ ਉਹਦੀ ਪਛਾਣ ਜਨਤਕ ਨਹੀਂ ਕੀਤੀ ਤੇ ਕਾਹਤੋਂ ਨਹੀਂ ਕੀਤੀ।
ਪਛਾਣ ਨਹੀਂ, ਅੱਜ ਤੱਕ ਪਛਾਣ ਨਹੀਂ।
ਔਰ ਐਡਾ ਵੱਡਾ ਮਾਮਲਾ, ਇਹਦੇ ਤੇ ਜਦੋਂ ਕੁਛ ਇਹਨਾਂ ਨੇ ਸਹਿਯੋਗ ਹੀ ਨਹੀਂ ਕੀਤਾ, ਕੋਈ ਕਾਰਵਾਈ ਨਹੀਂ ਕੀਤੀ, ਤੇ ਫਿਰ ਇਹ ਸਾਡੇ ਮਾਮਲਿਆਂ ਤੇ ਕਾਹਤੋਂ ਦਖਲ ਦਿੰਦੇ? ਫਿਰ ਪਿੱਛੇ ਜੇ ਇੱਕ ਬੀਬੀ ਜਿਹੜੀ ਆ ਇੱਥੇ ਦਰਬਾਰ ਸਾਹਿਬ ਯੋਗਾ ਕਰਦੀ, ਉਹਦੇ ਤੇ ਸ਼ਿਕਾਇਤ ਤੇ ਪਰਚਾ ਆਇਆ ਔਰ ਉਹਦਾ ਅਜੇ ਤੱਕ ਚਲਾਨ ਹੀ ਨਹੀਂ ਪੇਸ਼ ਕੀਤਾ ਗਿਆ ਕਿ ਬੀਬੀ ਬੀਬੀ ਨੂੰ ਇੱਥੇ ਲਿਆਂਦਾ ਗਿਆ, ਕਾਹਤੋਂ ਨਹੀਂ ਲਿਆਂਦਾ ਗਿਆ, ਕੁਛ ਵੀ ਨਹੀਂ ਕੀਤਾ ਗਿਆ। ਫਿਰ ਆ ਇੰਨੇ ਫੇਕ ਅਕਾਊਂਟ ਆ ਜਿੱਥੇ ਸਿੱਖਾਂ ਦੇ ਖਿਲਾਫ ਨਫ਼ਰਤੀ ਪ੍ਰਚਾਰ ਹੁੰਦਾ ਔਰ ਇਹਦੀ ਪੂਰੀ ਜਾਣਕਾਰੀ ਸਿੱਖ ਸੰਸਥਾਵਾਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪੁਲਿਸ ਨੂੰ ਦਿੱਤੀ ਗਈ। ਕਿ ਇਹ ਸੋਸ਼ਲ ਖਾਤਿਆਂ ਤੇ ਕੋਈ ਐਕਸ਼ਨ ਹੋਇਆ? ਨਹੀਂ ਹੋਇਆ। ਫਿਰ ਪੁਨੀਤ ਸਾਹਨੀ ਬਹੁਤ ਸਿੱਖਾਂ ਦੇ ਖਿਲਾਫ ਨਫ਼ਰਤੀ ਪ੍ਰਚਾਰ ਕਰਦਾ, ਉਹਦੇ ਖਿਲਾਫ ਇਹ ਸ਼ਿਕਾਇਤ ਦਿੱਤੀ, ਅੱਜ ਤੱਕ ਉਹ 'ਤੇ ਪਰਚਾ ਆਇਆ? ਨਹੀਂ ਹੋਇਆ। SGPC ਦਾ ਜਾਲੀ ਪੈਰੋਡੀ ਜਿਹੜਾ ਖਾਤਾ ਬਣਿਆ ਜਿੱਥੋਂ ਸਿੱਖਾਂ ਖਿਲਾਫ ਹੀ ਨਫ਼ਰਤੀ ਪ੍ਰਚਾਰ ਹੁੰਦਾ, ਇਹ ਸੰਬੰਧਿਤਾਂ ਨੂੰ ਬੜੇ ਚਿਰ ਦੀ ਸ਼ਿਕਾਇਤ ਦਿੱਤੀ ਹੋਈ, ਪਰਚਾ ਹੋਇਆ ਜਾਂ ਉਹ ਸੋਸ਼ਲ ਮੀਡੀਆ ਖਾਤਾ ਬੰਦ ਹੋਇਆ? ਨਹੀਂ ਹੋਇਆ।
ਫਿਰ ਤੁਸੀਂ
ਔਰ ਇਹ ਵੇਖੋ,
ਧਮਕੀਆਂ ਆ ਰਹੀਆਂ ਸੀਗੀਆਂ ਜਿਹੜੀਆਂ ਈਮੇਲ
ਹਾਂਜੀ, ਉੱਤੇ ਕੋਈ ਕਾਰਵਾਈ ਨਹੀਂ। ਔਰ ਇਹ ਪਲੰਦਾ ਬਹੁਤ ਵੱਡਾ, ਅਣਗਿਣਤ ਸ਼ਿਕਾਇਤਾਂ, ਉੱਥੇ ਕੋਈ ਕਾਰਵਾਈ ਨਹੀਂ।
ਬਾਰ ਬਾਰ ਦਖਲਅੰਦਾਜ਼ੀ ਨੂੰ ਰੋਕ ਕਰਕੇ ਉਹ ਅੱਜ ਦੇ ਕੱਲ੍ਹ ਨੂੰ ਫਿਰ ਗ੍ਰਿਫਤਾਰੀਆਂ ਵੀ ਕਰਨਗੇ, ਹੋਰ ਅਧਿਕਾਰੀ ਹੋਰ ਵੀ ਕਈ ਕਾਰਵਾਈਆਂ ਕਰਨਗੇ, ਕੋਈ ਪੁਖਤਾ ਹੱਲ ਕੀ ਹੈ?
ਪੁਖਤਾ ਹੱਲ ਤੇ ਵੇਖੋ ਪੰਥ ਦਾ ਇਕੱਤਰ ਹੋਣਾ, ਆਪਣੇ ਥੋੜ੍ਹੇ ਥੋੜ੍ਹੇ ਜਿਹੜੇ ਸਾਡੇ ਮਤਭੇਦ ਆ ਇਹਨਾਂ ਨੂੰ ਦੂਰ ਕਰਨਾ ਚਾਹੀਦਾ, ਕਿਉਂਕਿ ਜਿਸ ਤਰੀਕੇ ਦੇ ਨਾਲ ਸਾਰਾ ਮਾਹੌਲ ਬਣਾਇਆ ਜਾ ਰਿਹਾ, ਸੰਸਥਾਵਾਂ ਦੇ ਵਿੱਚ ਦਖਲਅੰਦਾਜ਼ੀ ਦਾ ਦੌਰ ਵੱਧ ਰਿਹਾ, ਇਹ ਕੋਈ ਬਾਹਲਾ ਚੰਗਾ ਨਹੀਂ ਹੈ। ਔਰ ਇਹਦੇ ਲਈ ਇਹੋ ਹੀ ਆ, ਪੰਥ ਇਕੱਠਾ ਹੋਵੇ, ਆਪਾਂ ਸਾਰੇ ਥੋੜ੍ਹੇ ਥੋੜ੍ਹੇ ਮਤਭੇਦ ਆਪਣੇ ਦੂਰ ਕਰਕੇ ਵੱਡੇ ਪੰਥਕ ਹਿੱਤਾਂ ਨੂੰ ਦੇਖੀਏ।
ਠੀਕ ਆ, ਅੱਜ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕਿਸੇ ਹੋਰ ਕੋਲ ਆ, ਕੱਲ੍ਹ ਨੂੰ ਕਿਸੇ ਹੋਰ ਕੋਲ ਵੀ ਆਉਣਾ। ਪਰ ਜੇ ਇਸ ਤਰੀਕੇ ਦੀ ਦਖਲਅੰਦਾਜ਼ੀ ਵੱਧਦੀ ਰਹੀ ਵੱਧਦੀ ਰਹੀ ਤੇ ਫਿਰ ਤੇ ਕੱਲ੍ਹ ਨੂੰ ਇੱਥੇ ਕਿੰਨਾ ਕੜਾਹ ਪ੍ਰਸ਼ਾਦ ਬਣਦਾ ਉਹਦਾ ਹਿਸਾਬ ਲੈਣਗੇ, ਕਿੰਨਾ ਕਿਸੇ ਨੂੰ ਵੰਡਦੇ ਆ ਉਹਦਾ ਵੀ ਹਿਸਾਬ ਲੈਣਗੇ। ਪ੍ਰਸ਼ਾਦੇ ਕੋਈ ਦੋ ਕਿਸੇ ਦਿਨ ਆਟਾ ਵੱਧ ਲੱਗ ਗਿਆ ਤੇ ਅੱਜ ਵੱਧ ਕਾਹਤੋਂ ਲੱਗ ਗਿਆ, ਉਹਦਾ ਵੀ ਹਿਸਾਬ ਲੈਣਗੇ। ਤੋ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਖੁਦ ਮੁਖਤਿਆਰ ਸੰਸਥਾ, ਤੇ ਇਹਨਾਂ ਨੂੰ ਇਦਾਂ ਇਹਦੇ ਵਿੱਚ ਦਖਲਅੰਦਾਜ਼ੀ ਨਹੀਂ ਕਰਨੀ ਚਾਹੀਦੀ।